ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਜਿਹੜਾ ਹੈਗਾ ਨਵਾਂ YouTube channel ਸ਼ੁਰੂ ਕਰਨ ਲੱਗੇ ਆ, Brar vlogs ਇਹਦਾ ਨਾਂ ਹੈ, ਜਿਹਦੇ ਤੇ ਕਿ ਅਸੀਂ ਜਿਹੜੀ ਹੈਗੀ ਆ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ। ਬਹੁਤ ਸਾਰੇ ਜਿਹੜੇ ਕੰਟੈਂਟ ਹੁੰਦੇ ਆ ਪੰਜਾਬ ਨਾਲ ਸੰਬੰਧਿਤ, ਪੰਜਾਬੀਅਤ ਦੇ ਨਾਲ ਸੰਬੰਧਿਤ, ਉਹ ਇਹ ਸਾਰੇ ਇਸ ਚੈਨਲ ਦੇ ਉੱਤੇ ਵਿਖਾਇਆ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹੜਾ ਸ਼ੁਰੂ ਕਰਨਾ ਹੁਣ, ਇਹ ਜਿਹੜਾ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਆ ਰਿਹਾ ਹੈ, ਸਭ ਤੋਂ ਪਹਿਲਾਂ ਅਸੀਂ ਉਹਦੇ ਦਰਸ਼ਨ ਕਰਵਾਵਾਂਗੇ, ਜਿਹਦੇ ਤੇ ਅਸੀਂ ਟਰੈਕਟਰ ਟਰਾਲਾ ਤਿਆਰ ਕੀਤਾ ਹੈ, ਉਹ ਤੇ ਸੰਗਤ ਨੂੰ ਲੈ ਕੇ ਜਾਵਾਂਗੇ ਨਾਲ।
ਉਹ ਸਾਰੇ ਵਲੌਗ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਵੇਂ ਜਿਵੇਂ ਟਰਾਲਾ ਤਿਆਰ ਕੀਤਾ, ਜਿਵੇਂ ਜਿਵੇਂ ਅਸੀਂ ਅੱਗੇ ਚੱਲਾਂਗੇ, ਉਹ ਸਾਰਾ ਤੁਹਾਨੂੰ ਉਹਨਾਂ ਵਲੌਗਾਂ 'ਚ ਦਿਖਾਵਾਂਗੇ।
ਹਾਂਜੀ, ਤੇ ਅਸੀਂ ਕੱਲ੍ਹ ਤੋਂ ਹੀ ਵੀਡੀਓ ਪਾਉਣਾ ਸਟਾਰਟ ਕਰਾਂਗੇ। ਤੁਸੀਂ ਸਾਨੂੰ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ,
ਵੱਧ ਤੋਂ ਵੱਧ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ।
ਹਾਂ, ਤੇ ਸਾਡੇ ਨਾਲ ਜਿਹੜੇ ਹੈਗੇ ਆ ਬਾਈ ਰਾਜ ਬਹਾਦਰ ਸਿੰਘ ਤੇ ਅਰਸ਼ਦੀਪ ਸਿੰਘ ਤੇ ਰਸ਼ਪਿੰਦਰ, ਗੁਰਵੀਰ, ਤੇ ਅਸੀਂ ਸਾਰੇ ਜਿਹੜੇ ਹੈਗੇ ਟੀਮ ਦੇ ਤੌਰ ਤੇ ਕੰਮ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਅਸੀਂ ਹੁਣ ਜਿਹੜਾ ਪ੍ਰਬੰਧ ਕੀਤਾ ਹੋਇਆ ਅਨੰਦਪੁਰ ਸਾਹਿਬ ਹੋਲੇ ਮਹੱਲੇ ਜਾਣ ਦਾ, ਉਹ ਸਾਰੀ ਅਰੇਂਜਮੈਂਟ ਆ ਉਹ ਰਾਜ ਬਹਾਦਰ ਸਿੰਘ ਨੇ ਕੀਤੀ ਆ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਉਹ ਇਸ ਮੈਨੇਜਮੈਂਟ ਦੇ ਬਾਰੇ, ਇਸ ਸਿਸਟਮ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਜੀ ਜਾ ਰਹੇ ਹਾਂ, ਮੰਨ ਲਓ ਜੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ 10 ਤਰੀਕ ਨੂੰ ਸਾਡੀ ਰਵਾਨਗੀ ਹੈ। 16-17 ਤਰੀਕ ਨੂੰ ਅਸੀਂ ਮੁੜਾਂਗੇ। ਉੱਥੇ ਅਸੀਂ ਸੇਵਾ ਕਰਾਂਗੇ, ਕੋਈ ਲੰਗਰ ਦੀ ਸੇਵਾ ਕਰਾਂਗੇ, ਕੋਈ ਜਿਹੜੇ ਜਿਹੜੇ ਢੰਗ ਨਾਲ ਸਾਥੋਂ ਹੋਈ, ਕੋਈ ਜਿਹੜੇ ਬਾਬਿਆਂ ਨੇ ਸਾਨੂੰ ਦੱਸਿਆ। ਫਿਰ ਅਸੀਂ ਆਉਂਦੇ ਕੋਈ ਹੋਰ ਸਥਾਨਾਂ ਤੇ ਜਾਵਾਂਗੇ, ਧਾਰਮਿਕ ਸਥਾਨਾਂ ਤੇ, ਉੱਥੋਂ ਤੁਹਾਨੂੰ ਵੀਡੀਓ ਬਣਾ ਕੇ ਸੈਂਡ ਕਰਾਂਗੇ।
ਦਰਸ਼ਨ ਕਰਾਵਾਂਗੇ।
ਹਾਂ, ਤੇ ਤੁਸੀਂ ਸਾਨੂੰ ਫੋਲੋ ਕਰੋ ਜੀ ਵੱਧ ਤੋਂ ਵੱਧ।
ਬਈ ਸਾਡੀ ਜਿਹੜੀ ਸਾਰੀ ਸੰਗਤ ਆ, ਸਾਨੂੰ ਚਾਹਣ ਵਾਲੇ ਆ, ਸਾਨੂੰ ਜਾਣ ਪਛਾਣ ਵਾਲੇ ਆ, ਉਹਨਾਂ ਨੂੰ ਸਾਡੀ ਇਹੀ ਬੇਨਤੀ ਹੈ ਕਿ ਸਾਡੇ ਜਿਹੜੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਜਦੋਂ ਸਬਸਕ੍ਰਾਈਬ ਕਰੋਗੇ, ਉਸ ਤੋਂ ਬਾਅਦ ਸ਼ੇਅਰ ਕਰੋਗੇ, ਜਿਹੜਾ ਸਾਡਾ ਕੰਟੈਂਟ ਹੋਊਗਾ, ਜਿਹੜਾ ਸਾਡਾ ਵੀਡੀਓ ਹੋਣਗੀਆਂ, ਸਾਡੇ ਵਲੌਗਸ ਹੋਣਗੇ, ਉਹ ਵੱਧ ਤੋਂ ਵੱਧ ਅੱਗੇ ਜਿਹੜੇ ਹੈਗੇ ਆ ਸਾਨੂੰ ਚਾਹਣ ਵਾਲੇ, ਸਾਡੇ ਜਾਣ ਪਛਾਣ ਵਾਲੇ, ਉਹਨਾਂ ਤੱਕ ਪਹੁੰਚਣਗੇ।
ਸ਼ੇਅਰ ਕਰੋ।
ਤੇ ਇਹੀ ਜਿਹੜਾ ਕੰਟੈਂਟ ਹੋਊਗਾ ਅੱਗੇ ਪਹੁੰਚੂਗਾ ਤੇ ਫਿਰ ਸਾਨੂੰ ਇਸ ਚੀਜ਼ ਦੀ ਸਾਨੂੰ ਜਿਹੜੀ ਹੈਲਪ ਮਿਲੂਗੀ ਤੇ ਅਸੀਂ ਹੋਰ ਵਧੀਆ ਵਧੀਆ ਕੰਟੈਂਟ, ਵਧੀਆ ਵੀਡੀਓ, ਵਧੀਆ ਵਲੌਗ ਤੁਹਾਡੇ ਤੱਕ ਪਹੁੰਚਾਵਾਂਗੇ।
ਹਾਂਜੀ, ਅਸੀਂ ਅਪਡੇਟ ਹੁੰਦੇ ਰਵਾਂਗੇ ਤੁਹਾਡੇ ਨਾਲ ਨਿੱਤ ਤੋਂ ਨਿੱਤ ਹੀ।
ਇਹ ਨੇ ਜਿਹੜੇ ਬਾਈ ਤਿਆਰ ਕਰ ਰਹੇ ਨੇ ਟਰਾਲਾ ਆਪਣੇ, ਗੁਰਵੀਰ ਤੇ
ਗੁਰਵੀਰ ਸਿੰਘ।
ਵਿੱਚ ਸੇਵਾ ਨਿਭਾ ਰਹੇ ਆ।
ਕਾਸ਼ਦੀਪ ਮੁੰਡਾ, ਉਹ ਜਿਹੜਾ ਵਿੱਚ ਗੱਠਾਂ ਵਗੈਰਾ ਚਿਣੀ ਜਾਂਦਾ ਉਹ।
ਸੇਵਾਦਾਰ।
ਤੇ ਉਹ ਬਾਈ ਸਾਡੇ ਨਾਲ ਜ਼ਰੂਰ ਜਾਂਦਾ, ਇਹ ਸਾਲ ਸਾਡੇ ਨਾਲ ਜਾਂਦਾ, ਪੱਕਾ ਜਾਂਦਾ।
ਪੱਕਾ ਜਾਂਦਾ।
ਆ ਵਰਿੰਦਰ ਦਾ ਐਤਕੀਂ ਪੇਪਰ ਆ ਗਿਆ।
ਬਸ ਸਾਡੀ ਲਾਸਟ ਦੇ ਵਿੱਚ ਸਾਡੀ ਜਿਹੜੀ ਗੱਲਬਾਤ ਹੈ, ਇਸ ਤੋਂ ਬਾਅਦ ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਸਾਡੀ ਜਿਹੜੀ ਹੈਗੀ ਆ ਚੈਨਲ ਆ ਜਿਹੜਾ ਸਾਡਾ ਬਰਾੜ ਵਲੌਗਸ, ਇਹ ਆਪਣਾ ਨਾਂ ਇਹ ਸੁਣ ਲਓ ਸਾਰੇ, ਬਰਾੜ ਵਲੌਗਸ ਇਹਦਾ ਨਾਂ ਹੈ। ਇਸ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰਿਓ। ਤੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਫੇਰ ਹੀ ਸਾਡੀ ਜਿਹੜੀ ਵੀਡੀਓ ਹੈਗੀ ਆ, ਸਾਡੀਆਂ ਜਿਹੜੀਆਂ ਹੈਗੀਆਂ ਵਲੌਗਸ ਹੋਣਗੇ, ਤੁਹਾਡੇ ਤੱਕ ਪਹੁੰਚਣਗੇ ਤੇ ਹੋਰ ਦਰਸ਼ਕਾਂ ਤੱਕ ਪਹੁੰਚਣਗੇ। ਕਿਉਂਕਿ ਜਦੋਂ ਅਸੀਂ ਕਿਤੇ ਵੀ ਜਾਵਾਂਗੇ, ਇਤਿਹਾਸਕ ਸਥਾਨ ਤੇ ਜਾਵਾਂਗੇ, ਜਿਹੜੇ ਹੈਗੇ ਦਰਸ਼ਨ ਵੀ ਕਰਵਾਵਾਂਗੇ, ਉਹਦਾ ਇਤਿਹਾਸ ਵੀ ਦੱਸਾਂਗੇ।
ਹਾਂਜੀ, ਤੇ ਜੋ ਸਾਡੇ ਤੋਂ ਗਲਤੀਆਂ ਹੋਣਗੀਆਂ ਵੀਡੀਓ ਬਣਾਉਣ ਦੇ ਵਿੱਚ, ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਣੀਆਂ, ਅਸੀਂ ਉਸ ਨੂੰ ਅਗਲੀ ਵੀਡੀਓ ਵਿੱਚ ਸੁਧਾਰਾਂਗੇ।
ਸੁਧਾਰ ਕਰਾਂਗੇ।
ਹਾਂ ਬਿਲਕੁਲ, ਇਹ ਬਹੁਤ ਜ਼ਰੂਰੀ ਆ। ਇਹ ਅਸੀਂ ਭੁੱਲ ਗਏ ਸੀਗੇ ਕਿ ਜਿਹੜੀ ਕੋਈ ਗਲਤੀ ਹੋਈ ਤੁਹਾਨੂੰ ਲੱਗੂਗੀ, ਉਹ ਕਮੈਂਟ ਬਾਕਸ ਦੇ ਵਿੱਚ ਦੱਸਣਾ, ਕਿਉਂਕਿ ਜਿਹੜੀ ਜਦੋਂ ਤੁਸੀਂ ਦੱਸੋਗੇ ਫੇਰ ਹੀ ਅਸੀਂ ਸੁਧਾਰ ਕਰਾਂਗੇ।
ਕਰਾਂਗੇ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।